ਕੁਲਦੀਪ ਸਿੰਘ ਔਲਖ ਵੱਲੋਂ ਸਪੋਰਟਸ ਨਿਊਜ਼ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਖੇਡ ਜਗਤ ਦੀਆਂ ਖਬਰਾਂ ਲੈ ਕੇ ਹਾਜ਼ਰ ਹੈ ਹਰਮਨ ਰੇਡੀਓ ਆਸਟ੍ਰੇਲੀਆ ਦੀ ਨਿਊਜ਼ ਟੀਮ। ਪਹਿਲਾਂ ਚੋਣਵੀਆਂ ਖਬਰਾਂ। ਸਬਾਲੇਂਕਾ ਲਗਾਤਾਰ ਦੂਜੀ ਵਾਰ U S Open champion. Brisbane Lions ਲਾਚੀ ਨੀਲ ਦੀ ਥਾਂ ਰੂਕੀ ਲੇਵੀ ਐਸ਼ਕ੍ਰਾਫਟ ਨੂੰ ਗੋਲਡ ਕੋਸਟ ਖਿਲਾਫ ਉਤਾਰੇਗੀ। ਕਾਫਾ ਨੇਸ਼ਨਜ਼ ਕੱਪ, ਭਾਰਤ ਨੇ ਓਮਾਨ ਨੂੰ ਸ਼ੂਟਆਊਟ 'ਚ ਹਰਾ ਕੇ ਇਤਿਹਾਸ ਰਚਿਆ, ਪੋਡੀਅਮ ਤੇ ਥਾਂ ਪੱਕੀ। ਵਿਸ਼ਵ ਚੈਂਪੀਅਨ ਗੁਕੇਸ਼ ਦੀ ਹਾਰ, ਅਮਰੀਕੀ ਅਭਿਮਨਿਊ ਮਿਸ਼ਰਾ ਨੇ ਘੱਟ ਉਮਰੇ ਹੀ ਸ਼ਤਰੰਜ ਆਈਕਾਨ ਨੂੰ ਹਰਾਇਆ। ਹਾਕੀ ਏਸ਼ੀਆ ਕੱਪ, ਭਾਰਤ ਚੈਂਪੀਅਨ ਸਿਰਾਜ ਸਰਵੋਤਮ ਖਿਡਾਰੀ ਲਈ ਨਾਮਜ਼ਦ। ਹੁਣ ਖਬਰਾਂ ਵਿਸਥਾਰ ਨਾਲ। ਸਬਾਲੇਂਕਾ ਲਗਾਤਾਰ ਦੂਜੀ ਵਾਰ ਯੂ ਐੱਸ ਓਪਨ ਚੈਂਪੀਅਨ। ਦੁਨੀਆ ਦੀ ਨੰਬਰ ਇੱਕ ਟੈਨਿਸ ਖਿਡਾਰਨ ਆਰਿਆਨਾ ਸਬਾਲੇਂਕਾ ਨੇ ਅਮਰੀਕਾ ਦੀ ਅਮਾਂਡਾ ਅਨੀਸਿਮੋਵਾ ਨੂੰ ਸਿੱਧੇ ਸੈੱਟਾਂ ਵਿੱਚ ਹਰਾ ਕੇ ਲਗਾਤਾਰ ਦੂਜੀ ਵਾਰ U S Open tennis tournament ਵਿੱਚ ਮਹਿਲਾ ਸਿੰਗਲਜ਼ ਦਾ ਖਿਤਾਬ ਜਿੱਤਿਆ ਹੈ। ਉਸ ਨੇ ਛੇ ਤੋਂ ਤਿੰਨ, ਸੱਤ ਤੋਂ ਛੇ ਅਤੇ ਸੱਤ ਤੋਂ ਤਿੰਨ ਨਾਲ ਜਿੱਤ ਦਰਜ ਕਰਕੇ ਆਪਣੇ ਕਰੀਅਰ ਦਾ ਚੌਥਾ ਗ੍ਰੈਂਡ ਸਲੈਮ ਖਿਤਾਬ ਜਿੱਤਿਆ। ਇਸ ਤਰ੍ਹਾਂ ਉਹ ਇਸ ਸਾਲ ਆਸਟ੍ਰੇਲੀਅਨ ਓਪਨ ਅਤੇ ਫ੍ਰੈਂਚ ਓਪਨ ਦੇ ਫਾਈਨਲ ਵਿੱਚ ਅਮਰੀਕੀ ਖਿਡਾਰਨਾਂ ਤੋਂ ਹਾਰਨ ਦੇ ਦਰਦ ਤੋਂ ਵੀ ਉੱਭਰ ਆਈ ਹੈ। ਸਬਾਲੇਂਕਾ ਪਿਛਲੇ ਗਿਆਰਾਂ ਸਾਲਾਂ ਵਿੱਚ ਯੂ ਐੱਸ ਓਪਨ 'ਚ ਆਪਣੇ ਖਿਤਾਬ ਦਾ ਬਚਾਅ ਕਰਨ ਵਾਲੀ ਪਹਿਲੀ ਮਹਿਲਾ ਖਿਡਾਰਨ ਬਣ ਗਈ ਹੈ। ਉਸ ਤੋਂ ਪਹਿਲਾਂ ਸੇਰੇਨਾ ਵਿਲੀਅਮਜ਼ ਨੇ ਇਹ ਪ੍ਰਾਪਤੀ ਹਾਸਲ ਕੀਤੀ ਸੀ। ਉਹ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਚੌਦਾਂ ਤੱਕ ਲਗਾਤਾਰ ਤਿੰਨ ਵਾਰ ਚੈਂਪੀਅਨ ਬਣੀ ਸੀ। ਅਮਾਂਡਾ ਨੂੰ ਲਗਾਤਾਰ ਦੂਜੇ ਗ੍ਰੈਂਡ ਸਲੈਮ ਦੇ ਫਾਈਨਲ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਉਹ ਜੁਲਾਈ ਵਿੱਚ ਵਿੰਬਲਡਨ ਦੇ ਫਾਈਨਲ ਵਿੱਚ ਈਗਾ ਸਵਿਆਤੇਕ ਤੋਂ ਹਾਰ ਗਈ ਸੀ। ਇਸ ਚੌਵੀ ਸਾਲਾ ਅਮਰੀਕੀ ਖਿਡਾਰਨ ਨੇ ਸਬਾਲੇਂਕਾ ਦੀ ਸ਼ਲਾਘਾ ਕਰਦਿਆਂ ਕਿਹਾ, "ਮੈਂ ਸੱਚਮੁੱਚ ਉਸ ਦੀ ਸ਼ਲਾਘਾ ਕਰਦੀ ਹਾਂ। ਉਹ ਸਖਤ ਮਿਹਨਤ ਕਰਦੀ ਹੈ ਅਤੇ ਇਸੇ ਲਈ ਉਹ ਅੱਜ ਇਸ ਮੁਕਾਮ ਤੇ ਹੈ।" ਬ੍ਰਿਸਬੇਨ ਲਾਇਨਜ਼ ਲਾਚੀ ਨੀਲ ਦੀ ਥਾਂ ਰੂਕੀ ਲੇਵੀ ਐਸ਼ਕ੍ਰਾਫਟ ਨੂੰ ਗੋਲਡ ਕੋਸਟ ਖਿਲਾਫ ਉਤਾਰੇਗੀ। ਬ੍ਰਿਸਬੇਨ ਦੇ ਨੌਜਵਾਨ ਖਿਡਾਰੀ ਲੇਵੀ ਐਸ਼ਕ੍ਰਾਫਟ ਨੂੰ ਲਾਚੀ ਨੀਲ ਦੀ ਸੱਟ ਕਾਰਨ ਪੈਦਾ ਹੋਈ ਥਾਂ ਨੂੰ ਭਰਨ ਲਈ ਕਿਹਾ ਜਾ ਰਿਹਾ ਹੈ। ਨੀਲ, ਜੋ ਕਿ ਦੋ ਵਾਰ ਬਰਾਊਨਲੋ ਤਮਗਾ ਜਿੱਤ ਚੁੱਕਾ ਹੈ, ਸੱਟ ਕਾਰਨ ਇਸ ਸਾਲ ਨਹੀਂ ਖੇਡ ਸਕੇਗਾ। ਲਾਇਨਜ਼ ਦੇ ਜੋਸ਼ ਡੰਕਲੇ ਨੇ ਕਿਹਾ ਕਿ ਲੇਵੀ ਐਸ਼ਕ੍ਰਾਫਟ ਗੋਲਡ ਕੋਸਟ ਦੇ ਖਿਲਾਫ ਮੈਚ ਵਿੱਚ ਨੀਲ ਦੀ ਜਗ੍ਹਾ ਲੈ ਸਕਦਾ ਹੈ। ਡੰਕਲੇ ਨੇ ਇਹ ਵੀ ਕਿਹਾ ਕਿ ਲੇਵੀ ਐਸ਼ਕ੍ਰਾਫਟ ਵਿੱਚ ਮਿਡਫੀਲਡ ਵਿੱਚ ਕਪਤਾਨ ਦੀ ਜਗ੍ਹਾ ਲੈਣ ਦੀ ਸਮਰੱਥਾ ਹੈ ਅਤੇ ਸਾਡੇ ਕੋਲ ਹੋਰ ਵੀ ਖਿਡਾਰੀ ਹਨ ਜੋ ਇਹ ਕੰਮ ਕਰ ਸਕਦੇ ਹਨ। ਕਾਫਾ ਨੇਸ਼ਨਜ਼ ਕੱਪ, ਭਾਰਤ ਨੇ ਓਮਾਨ ਨੂੰ ਸ਼ੂਟਆਊਟ 'ਚ ਹਰਾ ਕੇ ਇਤਿਹਾਸ ਰਚਿਆ, ਪੋਡੀਅਮ ਤੇ ਥਾਂ ਪੱਕੀ। ਭਾਰਤ ਨੇ C A F A Nations Cup ਵਿੱਚ ਪਹਿਲੀ ਵਾਰ ਖੇਡਦੇ ਹੋਏ ਕਾਂਸੀ ਦਾ ਤਗਮਾ ਜਿੱਤ ਕੇ ਇਤਿਹਾਸ ਰਚ ਦਿੱਤਾ।
ਉਹਨਾਂ ਨੇ ਓਮਾਨ ਨਾਲ ਇੱਕ ਇੱਕ ਨਾਲ ਡਰਾਅ ਖੇਡਿਆ, ਫਿਰ ਪੈਨਲਟੀ ਸ਼ੂਟਆਊਟ ਵਿੱਚ ਤਿੰਨ ਦੋ ਨਾਲ ਹਰਾਇਆ। ਉਦਾਂਤਾ ਸਿੰਘ ਕੁਮਾਮ ਨੇ ਓਮਾਨ ਦੇ ਓਪਨਰ ਨੂੰ ਰੱਦ ਕਰ ਦਿੱਤਾ। ਗੁਰਪ੍ਰੀਤ ਸਿੰਘ ਸੰਧੂ ਨੇ ਸ਼ੂਟਆਊਟ ਵਿੱਚ ਬਚਾਅ ਕਰਕੇ ਜਿੱਤ ਦਿਵਾਈ ਅਤੇ ਬਲੂ ਟਾਈਗਰਜ਼ ਲਈ ਇਹ ਇੱਕ ਵੱਡੀ ਪ੍ਰਾਪਤੀ ਸੀ। ਓਮਾਨ ਵੱਲੋਂ ਥਾਨੀ ਅਲ ਰੁਸ਼ਦੀ ਅਤੇ ਮੁਸੇਨ ਅਲ ਕਸਾਨੀ ਨੇ ਹੀ ਗੋਲ ਕੀਤੇ, ਜਦਕਿ ਹਰੀਬ ਅਲ ਸਾਦੀ ਅਤੇ ਅਹਿਮਦ ਅਲ ਕਾਬੀ ਗੋਲ ਕਰਨ ਤੋਂ ਖੁੰਝ ਗਏ। ਸੰਧੂ ਨੇ ਕਈ ਬਚਾਅ ਕੀਤੇ ਅਤੇ ਭਾਰਤ ਨੂੰ ਮੁਕਾਬਲੇ ਵਿੱਚ ਬਣਾਈ ਰੱਖਿਆ। ਆਖਰਕਾਰ ਇਹ ਰਾਤ ਸੰਧੂ ਦੀ ਸੀ, ਜਿਸ ਨੇ ਭਾਰਤ ਨੂੰ C A F A Nations Cup ਵਿੱਚ ਤੀਜਾ ਸਥਾਨ ਦਿਵਾਇਆ। ਵਿਸ਼ਵ ਚੈਂਪੀਅਨ ਗੁਕੇਸ਼ ਦੀ ਹਾਰ, ਅਮਰੀਕੀ ਅਭਿਮਨਿਊ ਮਿਸ਼ਰਾ ਨੇ ਘੱਟ ਉਮਰੇ ਹੀ ਸ਼ਤਰੰਜ ਆਈਕਾਨ ਨੂੰ ਹਰਾਇਆ। ਨਿਊ ਜਰਸੀ ਵਿੱਚ ਭਾਰਤੀ ਮਾਪਿਆਂ ਦੇ ਘਰ ਜਨਮੇ ਮਿਸ਼ਰਾ ਨੇ ਬਾਰਾਂ ਸਾਲ ਅਤੇ ਚਾਰ ਮਹੀਨੇ ਦੀ ਉਮਰ ਵਿੱਚ ਜੀ ਐਮ ਖਿਤਾਬ ਹਾਸਲ ਕਰਕੇ ਸਭ ਤੋਂ ਘੱਟ ਉਮਰ ਦੇ ਖਿਡਾਰੀ ਵਜੋਂ ਇਤਿਹਾਸ ਵਿੱਚ ਆਪਣਾ ਸਥਾਨ ਬਣਾ ਲਿਆ ਸੀ। ਇਸ ਜਿੱਤ ਨਾਲ ਉਸਨੇ ਇੱਕ ਹੋਰ ਰਿਕਾਰਡ ਕਾਇਮ ਕੀਤਾ, ਕਲਾਸੀਕਲ ਸ਼ਤਰੰਜ ਵਿੱਚ ਇੱਕ ਮੌਜੂਦਾ ਵਿਸ਼ਵ ਚੈਂਪੀਅਨ ਨੂੰ ਹਰਾਉਣ ਵਾਲਾ ਸਭ ਤੋਂ ਘੱਟ ਉਮਰ ਦਾ ਖਿਡਾਰੀ ਬਣ ਗਿਆ, ਜਿਸ ਨੇ ਗਾਟਾ ਕਾਮਸਕੀ ਦੇ ਉੱਨੀ ਸੌ ਬਿਆਨਵੇਂ ਦੇ ਅਠਾਰਾਂ ਸਾਲ ਦੇ ਅੰਕ ਨੂੰ ਪਛਾੜ ਦਿੱਤਾ, ਜਦੋਂ ਉਸਨੇ ਗੈਰੀ ਕਾਸਪਾਰੋਵ ਨੂੰ ਹਰਾਇਆ ਸੀ। ਪੰਜ ਵਾਰ ਦੇ ਵਿਸ਼ਵ ਚੈਂਪੀਅਨ ਜੀ ਐਮ ਵਿਸ਼ਵਨਾਥਨ ਆਨੰਦ ਨੇ ਉੱਨੀ ਸਾਲਾ ਖਿਡਾਰੀ ਦਾ ਬਚਾਅ ਕਰਨ ਲਈ ਕਾਹਲੀ ਕੀਤੀ, ਮੁਸਕਰਾਹਟ ਨਾਲ ਅਬਦੁਸਤੋਰੋਵ ਦੇ ਜੈਬ ਨੂੰ ਪਾਸੇ ਰੱਖਿਆ। ਸੋਮਵਾਰ ਨੂੰ ਸਦਮਾ ਦਿੱਤਾ। ਸੋਲਾਂ ਸਾਲਾ ਅਮਰੀਕੀ ਪ੍ਰਤਿਭਾਸ਼ਾਲੀ ਜੀ ਐਮ ਅਭਿਮਨਿਊ ਮਿਸ਼ਰਾ ਤੋਂ ਪੰਜਵੇਂ ਗੇੜ ਵਿੱਚ ਹਾਰ ਮਿਲੀ। ਵਿਸ਼ਵ ਚੈਂਪੀਅਨ ਵਜੋਂ ਗੁਕੇਸ਼ ਦੇ ਸ਼ਾਸਨ ਦਾ ਹੁਣ ਤੱਕ ਦਾ ਸਭ ਤੋਂ ਭਿਆਨਕ ਝਟਕਾ। ਹਾਕੀ ਏਸ਼ੀਆ ਕੱਪ, ਭਾਰਤ ਚੈਂਪੀਅਨ। ਭਾਰਤ ਨੇ ਰਾਜਗੀਰ ਸਪੋਰਟਸ ਕੰਪਲੈਕਸ ਵਿੱਚ ਆਪਣਾ ਚੌਥਾ ਏਸ਼ੀਆ ਕੱਪ ਜਿੱਤ ਲਿਆ। ਇਹ ਅੱਠ ਸਾਲਾਂ ਵਿੱਚ ਪਹਿਲੀ ਜਿੱਤ ਹੈ ਅਤੇ ਏਸ਼ੀਆਈ ਹਾਕੀ ਵਿੱਚ ਆਪਣਾ ਦਬਦਬਾ ਬਣਾਇਆ। ਪੁਰਸ਼ ਹਾਕੀ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਦੌਰਾਨ ਭਾਰਤੀ ਖਿਡਾਰੀਆਂ ਨੇ ਗੋਲ ਦਾ ਜਸ਼ਨ ਮਨਾਇਆ। ਰਾਜਗੀਰ ਸਪੋਰਟਸ ਕੰਪਲੈਕਸ ਵਿੱਚ ਭਾਰਤੀ ਪੁਰਸ਼ ਹਾਕੀ ਟੀਮ ਨੇ ਚੌਥੀ ਵਾਰ ਟੂਰਨਾਮੈਂਟ ਜਿੱਤਿਆ ਅਤੇ ਏਸ਼ੀਆ ਵਿੱਚ ਆਪਣਾ ਦਬਦਬਾ ਜਾਰੀ ਰੱਖਿਆ। ਰਾਜਗੀਰ ਸਪੋਰਟਸ ਕੰਪਲੈਕਸ ਹਾਕੀ ਅਕੈਡਮੀ ਦੇ ਬੱਚਿਆਂ ਨੂੰ ਪਹਿਲਾਂ ਲਾਈਵ ਹਾਕੀ ਮੈਚ ਵੇਖਣ ਦਾ ਮੌਕਾ ਨਹੀਂ ਮਿਲਿਆ ਸੀ, ਪਰ ਬੈਕ ਟੂ ਬੈਕ ਟੂਰਨਾਮੈਂਟਾਂ ਨਾਲ ਉਹਨਾਂ ਨੂੰ ਖੇਡਾਂ ਦੇਖਣ ਅਤੇ ਸਿੱਖਣ ਦਾ ਮੌਕਾ ਮਿਲਿਆ। ਬਿਹਾਰ ਸਟੇਟ ਸਪੋਰਟਸ ਅਥਾਰਟੀ ਦੁਆਰਾ ਉਹਨਾਂ ਨੂੰ ਭਾਰਤੀ ਕਪਤਾਨ ਹਰਮਨਪ੍ਰੀਤ ਸਿੰਘ ਨਾਲ ਵੀ ਮਿਲਣ ਦਾ ਮੌਕਾ ਮਿਲਿਆ। ਸਿਰਾਜ ਸਰਵੋਤਮ ਖਿਡਾਰੀ ਲਈ ਨਾਮਜ਼ਦ। ਆਈ ਸੀ ਸੀ ਨੇ ਆਪਣੀ ਵੈੱਬਸਾਈਟ ਤੇ ਕਿਹਾ, ਮੁਹੰਮਦ ਸਿਰਾਜ ਨੇ ਅਗਸਤ ਵਿੱਚ ਸਿਰਫ ਇੱਕ ਮੈਚ ਖੇਡਿਆ, ਪਰ ਉਸ ਮੈਚ ਵਿੱਚ ਉਸ ਦੀ ਸ਼ਾਨਦਾਰ ਗੇਂਦਬਾਜ਼ੀ ਉਸ ਨੂੰ ਨਾਮਜ਼ਦ ਕਰਨ ਲਈ ਕਾਫੀ ਸੀ।
ਲੜੀ ਦੇ ਪਹਿਲੇ ਚਾਰ ਮੈਚ ਖੇਡਣ ਦੇ ਬਾਵਜੂਦ ਉਸ ਨੇ ਪੰਜਵੇਂ ਮੈਚ ਦੀਆਂ ਦੋ ਪਾਰੀਆਂ ਵਿੱਚ ਛਿਆਲੀ ਤੋਂ ਵੱਧ ਓਵਰ ਗੇਂਦਬਾਜ਼ੀ ਕੀਤੀ। ਆਈ ਸੀ ਸੀ ਨੇ ਕਿਹਾ, ਉਸ ਨੇ ਪਹਿਲੀ ਪਾਰੀ ਵਿੱਚ ਚਾਰ ਅਤੇ ਦੂਜੀ ਪਾਰੀ ਵਿੱਚ ਸ਼ਾਨਦਾਰ ਪੰਜ ਵਿਕਟਾਂ ਲਈਆਂ। ਦੂਜੀ ਪਾਰੀ ਵਿੱਚ ਉਸ ਦੇ ਫੈਸਲਾਕੁਨ ਸਪੈਲ ਨੇ ਭਾਰਤ ਨੂੰ ਜਿੱਤ ਦਿਵਾਈ, ਜਿਸ ਨਾਲ ਲੜੀ ਦੋ ਤੋਂ ਦੋ ਨਾਲ ਖਤਮ ਹੋਈ। ਨਿਊਜ਼ੀਲੈਂਡ ਦੇ ਹੈਨਰੀ ਨੂੰ ਜ਼ਿੰਬਾਬਵੇ ਵਿੱਚ ਟੈਸਟ ਲੜੀ 'ਚ ਜਿੱਤ ਦੌਰਾਨ ਉਸ ਦੇ ਸ਼ਾਨਦਾਰ ਪ੍ਰਦਰਸ਼ਨ ਲਈ ਨਾਮਜ਼ਦ ਕੀਤਾ ਗਿਆ ਹੈ। ਸੱਜੇ ਹੱਥ ਦੇ ਗੇਂਦਬਾਜ਼ ਨੇ ਇਸ ਲੜੀ ਵਿੱਚ ਸੋਲਾਂ ਵਿਕਟਾਂ ਲਈਆਂ। ਇਸੇ ਤਰ੍ਹਾਂ ਸੀਲਜ਼ ਦੇ ਸ਼ਾਨਦਾਰ ਪ੍ਰਦਰਸ਼ਨ ਨੇ ਵੈਸਟਇੰਡੀਜ਼ ਨੂੰ ਚੌਂਤੀ ਸਾਲਾਂ ਵਿੱਚ ਪਹਿਲੀ ਵਾਰ ਇੱਕ ਰੋਜ਼ਾ ਲੜੀ ਵਿੱਚ ਪਾਕਿਸਤਾਨ ਨੂੰ ਹਰਾਉਣ ਵਿੱਚ ਮਦਦ ਕੀਤੀ। ਸੀਲਜ਼ ਨੇ ਤਿੰਨ ਮੈਚਾਂ ਦੀ ਲੜੀ ਵਿੱਚ ਦਸ ਵਿਕਟਾਂ ਲਈਆਂ ਸਨ। ਹਰਮਨ ਰੇਡੀਓ ਹਰ ਰੋਜ਼ ਲੈ ਕੇ ਆਉਂਦਾ ਹੈ ਖੇਡ ਖਬਰਾਂ। ਖੇਡਾਂ ਸੰਬੰਧੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਸੰਪਰਕ ਕਰੋ। ਮਿਲਦੇ ਹਾਂ ਅਗਲੇ ਬੁਲੇਟਿਨ ਵਿੱਚ। ਧੰਨਵਾਦ।